ਸਿਰ ਚੜ ਕੇ ਬੋਲੇ ਅਰਵਿੰਦ ਕੇਜਰੀਵਾਲ ਜਿੰਦਾਬਾਦ, ਅਰਵਿੰਦ ਕੇਜਰੀਵਾਲ ਜਿੰਦਾਬਾਦ, ਇਨਕਲਾਬ ਜਿੰਦਾਬਾਦ, ਇਨਕਲਾਬ। ਆਮ ਆਦਮੀ ਪਾਰਟੀ ਦੇ ਬੱਬਰ ਸ਼ੇਰ, delhi ਦੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਸਾਹਿਬ ਦੀ ਜ਼ਮਾਨਤ ਹੋ ਗਈ ਹੈ ਜੀ। ਸਭ ਨੂੰ ਬਹੁਤ ਬਹੁਤ ਮੁਬਾਰਕਾਂ। ਬਾਬਾ ਬੁੱਲੇ ਸ਼ਾਹ ਨੇ ਕਿਹਾ ਕਿ ਜਿਹਦੇ ਪੱਲੇ ਸੱਚ, ਕੋਠੇ ਚੜ ਕੇ ਨੱਚ। ਅੱਜ ਸੱਚ ਦੀ ਜਿੱਤ ਹੋਈ ਹੈ, ਲੱਡੂ ਵੰਡ ਰਹੇ ਆ। ਡਾਕਟਰ ਬਲਬੀਰ ਜੀ ਉਮੀਦਵਾਰ ਲੋਕ ਸਭਾ ਪਟਿਆਲਾ ਭੰਗੜੇ ਪਾ ਰਹੇ ਆ ਜੀ। ਓ ਕੇਜਰੀਵਾਲ ਦਾ ਜਾਦੂ ਸਿਰ ਚੜ ਕੇ ਬੋਲੇ, ਆ ਕੇਜਰੀਵਾਲ ਦਾ ਜਾਦੂ ਸਿਰ ਚੜ ਕੇ। ਆਮ ਆਦਮੀ ਪਾਰਟੀ ਦੇ ਬੱਬਰ ਸ਼ੇਰ, delhi ਦੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਸਾਹਿਬ ਦੀ ਜ਼ਮਾਨਤ ਹੋ ਗਈ ਹੈ ਜੀ। ਸਭ ਨੂੰ ਬਹੁਤ ਬਹੁਤ ਮੁਬਾਰਕਾਂ। ਬਾਬਾ ਬੁੱਲੇ ਸ਼ਾਹ ਨੇ ਕਿਹਾ ਕਿ ਜਿਹਦੇ ਪੱਲੇ ਸੱਚ, ਕੋਠੇ ਚੜ ਕੇ ਨੱਚ। ਅੱਜ ਸੱਚ ਦੀ ਜਿੱਤ ਹੋਈ ਹੈ, ਲੱਡੂ ਵੰਡ ਰਹੇ ਆ। ਡਾਕਟਰ ਬਲਬੀਰ ਜੀ ਉਮੀਦਵਾਰ ਲੋਕ ਸਭਾ ਪਟਿਆਲਾ ਭੰਗੜੇ ਪਾ ਰਹੇ ਆ ਜੀ। ਓ ਕੇਜਰੀਵਾਲ ਦਾ ਜਾਦੂ ਸਿਰ ਚੜ ਕੇ ਬੋਲੇ, ਆ ਕੇਜਰੀਵਾਲ ਦਾ ਜਾਦੂ ਸਿਰ ਚੜ ਕੇ। ਆਮ ਆਦਮੀ ਪਾਰਟੀ ਦੇ ਬੱਬਰ ਸ਼ੇਰ, delhi ਦੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਸਾਹਿਬ ਦੀ ਜ਼ਮਾਨਤ ਹੋ ਗਈ ਹੈ ਜੀ। ਸਭ ਨੂੰ ਬਹੁਤ ਬਹੁਤ ਮੁਬਾਰਕਾਂ। ਬਾਬਾ ਬੁੱਲੇ ਸ਼ਾਹ ਨੇ ਕਿਹਾ ਕਿ ਜਿਹਦੇ ਪੱਲੇ ਸੱਚ, ਕੋਠੇ ਚੜ ਕੇ ਨੱਚ। ਅੱਜ ਸੱਚ ਦੀ ਜਿੱਤ ਹੋਈ ਹੈ, ਲੱਡੂ ਵੰਡ ਰਹੇ ਆ। ਡਾਕਟਰ ਬਲਬੀਰ ਜੀ ਉਮੀਦਵਾਰ ਲੋਕ ਸਭਾ ਪਟਿਆਲਾ ਭੰਗੜੇ ਪਾ ਰਹੇ ਆ ਜੀ। ਓ ਕੇਜਰੀਵਾਲ ਦਾ ਜਾਦੂ ਸਿਰ ਚੜ ਕੇ ਬੋਲੇ, ਆ ਕੇਜਰੀਵਾਲ ਦਾ ਜਾਦੂ ਸਿਰ ਚੜ ਕੇ। ਆਮ ਆਦਮੀ ਪਾਰਟੀ ਦੇ ਬੱਬਰ ਸ਼ੇਰ, delhi ਦੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਸਾਹਿਬ ਦੀ ਜ਼ਮਾਨਤ ਹੋ ਗਈ ਹੈ ਜੀ। ਸਭ ਨੂੰ ਬਹੁਤ ਬਹੁਤ ਮੁਬਾਰਕਾਂ। ਬਾਬਾ ਬੁੱਲੇ ਸ਼ਾਹ ਨੇ ਕਿਹਾ ਕਿ ਜਿਹਦੇ ਪੱਲੇ ਸੱਚ, ਕੋਠੇ ਚੜ ਕੇ ਨੱਚ। ਅੱਜ ਸੱਚ ਦੀ ਜਿੱਤ ਹੋਈ ਹੈ, ਲੱਡੂ ਵੰਡ ਰਹੇ ਆ। ਡਾਕਟਰ ਬਲਬੀਰ ਜੀ ਉਮੀਦਵਾਰ ਲੋਕ ਸਭਾ ਪਟਿਆਲਾ ਭੰਗੜੇ ਪਾ ਰਹੇ ਆ ਜੀ। ਓ ਕੇਜਰੀਵਾਲ ਦਾ ਜਾਦੂ ਸਿਰ ਚੜ ਕੇ ਬੋਲੇ, ਆ ਕੇਜਰੀਵਾਲ ਦਾ ਜਾਦੂ ਸਿਰ ਚੜ ਕੇ। ਆਮ ਆਦਮੀ ਪਾਰਟੀ ਦੇ ਬੱਬਰ ਸ਼ੇਰ, delhi ਦੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਸਾਹਿਬ ਦੀ ਜ਼ਮਾਨਤ ਹੋ ਗਈ ਹੈ ਜੀ। ਸਭ ਨੂੰ ਬਹੁਤ ਬਹੁਤ ਮੁਬਾਰਕਾਂ। ਬਾਬਾ ਬੁੱਲੇ ਸ਼ਾਹ ਨੇ ਕਿਹਾ ਕਿ ਜਿਹਦੇ ਪੱਲੇ ਸੱਚ, ਕੋਠੇ ਚੜ ਕੇ ਨੱਚ। ਅੱਜ ਸੱਚ ਦੀ ਜਿੱਤ ਹੋਈ ਹੈ, ਲੱਡੂ ਵੰਡ ਰਹੇ ਆ। ਡਾਕਟਰ ਬਲਬੀਰ ਜੀ ਉਮੀਦਵਾਰ ਲੋਕ ਸਭਾ ਪਟਿਆਲਾ ਭੰਗੜੇ ਪਾ ਰਹੇ ਆ ਜੀ। ਓ ਕੇਜਰੀਵਾਲ ਦਾ ਜਾਦੂ ਸਿਰ ਚੜ ਕੇ ਬੋਲੇ, ਆ ਕੇਜਰੀਵਾਲ ਦਾ ਜਾਦੂ ਸਿਰ ਚੜ ਕੇ। ਆਮ ਆਦਮੀ ਪਾਰਟੀ ਦੇ ਬੱਬਰ ਸ਼ੇਰ, delhi ਦੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਸਾਹਿਬ ਦੀ ਜ਼ਮਾਨਤ ਹੋ ਗਈ ਹੈ ਜੀ। ਸਭ ਨੂੰ ਬਹੁਤ ਬਹੁਤ ਮੁਬਾਰਕਾਂ। ਬਾਬਾ ਬੁੱਲੇ ਸ਼ਾਹ ਨੇ ਕਿਹਾ ਕਿ ਜਿਹਦੇ ਪੱਲੇ ਸੱਚ, ਕੋਠੇ ਚੜ ਕੇ ਨੱਚ। ਅੱਜ ਸੱਚ ਦੀ ਜਿੱਤ ਹੋਈ ਹੈ, ਲੱਡੂ ਵੰਡ ਰਹੇ ਆ। ਡਾਕਟਰ ਬਲਬੀਰ ਜੀ ਉਮੀਦਵਾਰ ਲੋਕ ਸਭਾ ਪਟਿਆਲਾ ਭੰਗੜੇ ਪਾ ਰਹੇ ਆ ਜੀ। ਓ ਕੇਜਰੀਵਾਲ ਦਾ ਜਾਦੂ ਸਿਰ ਚੜ ਕੇ ਬੋਲੇ, ਆ ਕੇਜਰੀਵਾਲ ਦਾ ਜਾਦੂ ਸਿਰ ਚੜ ਕੇ। ਆਮ ਆਦਮੀ ਪਾਰਟੀ ਦੇ ਬੱਬਰ ਸ਼ੇਰ, delhi ਦੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਸਾਹਿਬ ਦੀ ਜ਼ਮਾਨਤ ਹੋ ਗਈ ਹੈ ਜੀ। ਸਭ ਨੂੰ ਬਹੁਤ ਬਹੁਤ ਮੁਬਾਰਕਾਂ। ਬਾਬਾ ਬੁੱਲੇ ਸ਼ਾਹ ਨੇ ਕਿਹਾ ਕਿ ਜਿਹਦੇ ਪੱਲੇ ਸੱਚ, ਕੋਠੇ ਚੜ ਕੇ ਨੱਚ। ਅੱਜ ਸੱਚ ਦੀ ਜਿੱਤ ਹੋਈ ਹੈ, ਲੱਡੂ ਵੰਡ ਰਹੇ ਆ। ਡਾਕਟਰ ਬਲਬੀਰ ਜੀ ਉਮੀਦਵਾਰ ਲੋਕ ਸਭਾ ਪਟਿਆਲਾ ਭੰਗੜੇ ਪਾ ਰਹੇ ਆ ਜੀ। ਓ ਕੇਜਰੀਵਾਲ ਦਾ ਜਾਦੂ ਸਿਰ ਚੜ ਕੇ ਬੋਲੇ, ਆ ਕੇਜਰੀਵਾਲ ਦਾ ਜਾਦੂ ਸਿਰ ਚੜ ਕੇ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।